ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਅੱਠਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਨੌਵਾਂ, ਖੇਤਰਮਿਤੀ, ਅਭਿਆਸ ਨੰਬਰ ਨੌਂ ਪੁਆਇੰਟ ਦੋ ਤੇ ਇਸ ਦੇ ਪਹਿਲੇ ਸਵਾਲ ਦਾ ਪੰਜਵਾਂ ਭਾਗ ਜਿਹੜਾ ਹੈ ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਤੁਸੀਂ ਤੇ ਮਗਰੋਂ ਦੀ ਸਵਾਲ ਦੇ ਇਸ ਭਾਗ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਦੇਖੀਏ ਬੱਚੇ ਵਾਲਾ ਸਵਾਲ। ਬੱਚੇ, ਇਹ ਵਾਲਾ ਸਵਾਲ ਮੈਂ ਪਹਿਲਾਂ ਨਹੀਂ ਕੀਤਾ ਸੀਗਾ ਕਿਉਂਕਿ ਇਸ ਸਵਾਲ ਦੇ ਵਿੱਚ ਇੱਕ ਗਲਤੀ ਹੈ ਤੇ ਉਹ ਸਵਾਲ ਦੀ ਗਲਤੀ ਕਰਕੇ ਮੈਨੂੰ ਲੱਗਿਆ ਕਿ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਕੋਈ ਮੁਗਾਲਤਾ ਹੋ ਸਕਦਾ, ਕੋਈ ਭੰਬਲ ਭੂਸਾ ਪੈ ਸਕਦਾ, ਤੇ ਇਸ ਕਰਕੇ ਮੈਂ ਸਵਾਲ ਨਹੀਂ ਕੀਤਾ ਸੀ। ਫਿਰ ਇੱਕ ਵਿਦਿਆਰਥੀ ਨੇ ਮੈਨੂੰ ਕਮੈਂਟਸ ਵਿੱਚ ਪਾਇਆ ਕਿ ਸਰ ਤੁਸੀਂ ਇਹ ਵਾਲਾ ਸਵਾਲ ਕਰ ਦਿਵੋ, ਤੇ ਹੁਣ ਕਰ ਰਿਹਾ ਤੇ ਨਾਲ ਮੈਂ ਤੁਹਾਨੂੰ ਦੱਸਾਂਗਾ ਕਿ ਉਹ ਕਿਹੜੀ ਗਲਤੀ ਸੀ ਜਿਹਦੇ ਕਰਕੇ ਮੈਂ ਇਹ ਸਵਾਲ ਨਹੀਂ ਕਰ ਰਿਹਾ ਸੀਗਾ, ਤਾਂ ਕਿ ਤੁਹਾਨੂੰ ਉਸ ਗਲਤੀ ਬਾਰੇ ਵੀ ਪਤਾ ਹੋਣਾ ਚਾਹੀਦਾ ਹੈ। ਸੋ ਦੇਖੀਏ ਸਵਾਲ ਕੀ ਹੈ ਬੱਚਿਓ। ਕਹਿੰਦੇ ਹੇਠ ਦਿੱਤੇ ਚਿੱਤਰ ਨੌਂ ਪੁਆਇੰਟ ਇੱਕ ਪੰਜ, ਉਹਦਾ ਹਿੱਸਾ ਹੈ ਨੌਂ ਪੁਆਇੰਟ ਪੰਜ ਦਾ, ਵਿਚਲੀਆਂ ਚਤੁਰਭੁਜਾਂ ਦਾ ਖੇਤਰਫਲ ਪਤਾ ਕਰੋ, ਤੇ ਇਹ ਪੰਜਵਾਂ ਭਾਗ ਹੈਗਾ। ਸੋ ਪੰਜਵੇਂ ਭਾਗ 'ਚ ਦਿੱਤਾ ਹੈ। ਹੁਣ ਦੇਖੋ ਬੱਚਿਓ, ਇਹ ਦੇਖਣ ਨੂੰ ਪਤਾ ਲੱਗਦਾ ਕਿ ਇਹ ਸਮਲੰਬ ਚਤੁਰਭੁਜ ਹੈ, ਸਮਲੰਬ ਚਤੁਰਭੁਜ, ਜਿਹਦੇ ਵਿੱਚ ਇਹ ਵਾਲੀ ਭੁਜਾ ਤੇ ਇਹ ਵਾਲੀ ਭੁਜਾ ਇਹ ਦੋਨੋਂ ਸਮਾਂਤਰ ਹਨ, ਤੇ ਇਹ ਇਹ ਜਿਹੜਾ ਲੰਬ ਹੈਗਾ, ਇੱਥੇ ਦੇਖੋ ਲੰਬ ਦਾ ਨਿਸ਼ਾਨ ਹੈ, ਤੇ ਇਹ ਜਿਹੜਾ ਹੈਗਾ ਇਹਦੇ ਤੇ ਪਰਪੈਂਡੀਕੂਲਰ ਹੈ, ਇੱਥੇ ਲੰਬ ਹੈਗਾ, ਇਹ ਦੋਨਾਂ ਦੀ ਵਿਚਲੀ ਉਚਾਈ ਹੈਗੀ ਹੈ, ਠੀਕ ਹੈ। ਪਰ ਦੇਖਣ ਨੂੰ ਲੱਗਦਾ ਕਿ ਇਹ ਵਰਗ ਹੈ, ਭਾਵੇਂ ਇਹਨਾਂ ਨੇ ਦੱਸਿਆ ਨਹੀਂ ਹੋਇਆ ਸਾਨੂੰ, ਪਰ ਇਹ ਦੇਖਣ ਨੂੰ ਲੱਗਦਾ ਕਿ ਵਰਗ ਹੈ ਕਿ ਜਿੰਨੀ ਜੇ ਪੰਜ ਸੈਂਟੀਮੀਟਰ ਹੈ ਤੇ ਇਹ ਵੀ ਪੰਜ ਸੈਂਟੀਮੀਟਰ ਹੋਏਗੀ, ਇਹ ਵੀ ਪੰਜ ਸੈਂਟੀਮੀਟਰ ਹੋਏਗੀ ਕਿਉਂਕਿ ਇਹਦੇ ਸਨਮੁਖ ਹੈਗੀ ਹੈ, ਤੇ ਜੇ ਪੰਜ ਸੈਂਟੀਮੀਟਰ ਹੈ ਤੇ ਇਹ ਵੀ ਪੰਜ ਸੈਂਟੀਮੀਟਰ ਹੈ। ਦੱਸਿਆ ਨਹੀਂ ਇਹਨਾਂ ਨੇ, ਪਰ ਅਸੀਂ ਅੰਦਾਜ਼ਾ ਲਗਾ ਰਹੇ ਹਾਂ। ਇੱਕ ਗਲਤੀ ਤਾਂ ਇਹ ਸੀਗੀ ਕਿ ਇਹਨਾਂ ਨੂੰ ਇੱਥੇ ਲਿਖਣਾ ਚਾਹੀਦਾ ਸੀ ਕਿ ਇਹ ਜਿਹੜੀ ਇਹ ਭੁਜਾ ਹੈ ਵਾਲੀ ਪੰਜ ਸੈਂਟੀਮੀਟਰ ਹੈ, ਤਾਂ ਕਿ ਅਸੀਂ ਇਹ ਉਚਾਈ ਨੂੰ ਵੀ ਪੰਜ ਸੈਂਟੀਮੀਟਰ ਲੈ ਸਕੀਏ। ਪਹਿਲੀ ਗਲਤੀ ਤਾਂ ਇੱਕ ਇਹ ਹੈਗੀ ਹੈ, ਤੇ ਦੂਜੀ ਗਲਤੀ ਜਿਹੜੀ ਹੈ ਮੈਂ ਸਵਾਲ ਖਤਮ ਹੋਣ ਤੋਂ ਬਾਅਦ ਤੁਹਾਨੂੰ ਦੱਸਾਂਗਾ, ਠੀਕ ਹੈ। ਹੁਣ ਅਸੀਂ ਇਹਨੂੰ ਲੈ ਲਿਆ A, ਇੱਕ ਸਮਾਂਤਰ ਭੁਜਾ A ਬਰਾਬਰ ਪੰਜ ਸੈਂਟੀਮੀਟਰ, ਤੇ B ਹੈ ਪੂਰੀ ਦੀ ਪੂਰੀ, ਇਹਨੂੰ ਲੈ ਲਿਆ ਦਸ ਸੈਂਟੀਮੀਟਰ, ਤੇ H ਹੈਗੀ ਹੈ ਪੰਜ ਸੈਂਟੀਮੀਟਰ, ਕਿਉਂਕਿ ਇਹ ਪੰਜ ਸੈਂਟੀਮੀਟਰ, ਇਹ ਵੀ ਪੰਜ, ਤੇ ਇਹਦੇ ਸਨਮੁਖ ਹੈ ਵਰਗ ਹੈਗਾ ਤੇ ਇਹ ਵੀ ਪੰਜ, ਠੀਕ ਹੈ। ਇਹ ਵਰਗ ਅਸੀਂ ਮੰਨ ਕੇ ਚੱਲਦੇ ਪਏ ਹਾਂ, ਪਰ ਇੱਦਾਂ ਮੰਨਣਾ ਜਿਹੜਾ ਹੈ ਉਹ ਠੀਕ ਨਹੀਂ ਹੈਗਾ, ਕਿਉਂਕਿ ਇਹ ਅਸੀਂ ਨਾਪੇ ਬਿਨਾਂ ਨਹੀਂ ਕਹਿ ਸਕਦੇ ਕਿ ਚਾਰੋਂ ਭੁਜਾਵਾਂ ਬਰਾਬਰ ਨੇ। ਸੋ ਇਹਨਾਂ ਨੂੰ ਇੱਥੇ ਪੰਜ ਸੈਂਟੀਮੀਟਰ ਲਿਖਣਾ ਚਾਹੀਦਾ ਸੀਗਾ, ਠੀਕ ਹੈ। ਸੋ ਫਿਰ ਅਸੀਂ ਲਿਖਾਂਗੇ ਸਮਲੰਬ ਦਾ ਜਿਹੜਾ ਸੂਤਰ ਵਰਤਾਂਗੇ। ਅਸੀਂ ਜਾਣਦੇ ਹਾਂ ਕਿ ਸਮਲੰਬ ਚਤੁਰਭੁਜ ਦਾ ਖੇਤਰਫਲ ਬਰਾਬਰ ਹੁੰਦਾ ਇੱਕ ਬਟਾ ਦੋ, ਫਿਰ ਗੁਣਾ ਦੋਨੋਂ ਸਮਾਂਤਰ ਭੁਜਾਵਾਂ ਦਾ ਜੋੜ ਤੇ ਗੁਣਾ ਦੋਨਾਂ ਵਿਚਲੀ ਉਚਾਈ, ਠੀਕ ਹੈ। ਸੋ ਦਿੱਤੇ ਚਤੁਰਭੁਜ ਦਾ ਖੇਤਰਫਲ ਹੋ ਜਾਏਗਾ ਇੱਕ ਬਟਾ ਦੋ, ਬਰੈਕਟ ਪਾ ਕੇ ਪੰਜ A ਦੀ ਜਗ੍ਹਾ ਜਮਾ B ਦਸ ਦੀ ਜਗ੍ਹਾ, ਦਸ ਦੀ ਜਗ੍ਹਾ B ਦੀ ਜਗ੍ਹਾ ਦਸ ਤੇ ਗੁਣਾ H ਦੀ ਜਗ੍ਹਾ ਪੰਜ, ਪੰਜ ਜਮਾ ਦਸ ਹੁੰਦਾ ਪੰਦਰਾਂ। ਸੋ ਇੱਕ ਬਟਾ ਦੋ ਗੁਣਾ ਪੰਦਰਾਂ ਗੁਣਾ ਪੰਜ, ਪੰਦਰਾਂ ਨੂੰ ਦੋ ਨਾਲ ਭਾਗ ਕੀਤਾ ਤੇ ਆ ਗਿਆ ਸੱਤ ਪੁਆਇੰਟ ਪੰਜ, ਸੱਤ ਪੁਆਇੰਟ ਪੰਜ ਨੂੰ ਜਿਹੜੇ ਪੰਜ ਨਾਲ ਗੁਣਾ ਕੀਤਾ ਤੇ ਆ ਗਿਆ ਸੈਂਤੀ ਪੁਆਇੰਟ ਪੰਜ ਸੈਂਟੀਮੀਟਰ ਵਰਗ। ਸੋ ਬੱਚਿਓ ਆ ਗਿਆ ਸੈਂਤੀ ਪੁਆਇੰਟ ਪੰਜ ਸੈਂਟੀਮੀਟਰ ਵਰਗ ਇਸ ਪੂਰੇ ਸਮਲੰਬ ਚਤੁਰਭੁਜ ਦਾ ਖੇਤਰਫਲ। ਹੁਣ ਦੂਜੀ ਗਲਤੀ ਕਿਹੜੀ ਹੈ?
ਇਹ ਬੱਚਿਓ ਦੇਖੋ, ਇਹ ਹੈਗਾ, ਇਹ ਲੰਬ ਹੈਗਾ ਤੇ ਇਹ ਨੱਬੇ ਡਿਗਰੀ ਹੋ ਗਿਆ, ਤੇ ਇਹ ਤ੍ਰਿਭੁਜ ਕਿਹੜਾ ਹੋ ਗਿਆ? ਸਮਕੋਣੀ ਤ੍ਰਿਭੁਜ ਹੋ ਗਿਆ, ਸਮਕੋਣੀ ਤ੍ਰਿਭੁਜ। ਤੇ ਅਸੀਂ ਜਾਣਦੇ ਹਾਂ ਕਿ ਸਮਕੋਣੀ ਤ੍ਰਿਭੁਜ ਦੇ ਵਿੱਚ ਕਿਹੜਾ ਸਿਧਾਂਤ ਲਾਗੂ ਹੁੰਦਾ? ਪਾਈਥਾਗੋਰਸ ਦਾ ਸਿਧਾਂਤ ਲਾਗੂ ਹੁੰਦਾ। ਹੁਣ ਜੇ ਇਹ ਪੰਜ ਸੈਂਟੀਮੀਟਰ ਹੈ ਤੇ ਇਹ ਵੀ ਪੰਜ ਸੈਂਟੀਮੀਟਰ ਹੋ ਗਈ, ਇਹ ਪੰਜ ਸੈਂਟੀਮੀਟਰ ਹੋ ਗਈ, ਤੇ ਜਿਹੜੀ ਇਹ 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 ਜਿਹੜੀ ਹਿੱਸਾ ਹੈ ਕਿੰਨਾ ਹੋ ਜਾਏਗਾ? ਦਸ ਵਿੱਚੋਂ ਪੰਜ ਗਿਆ ਪੰਜ। ਸੋ ਇਹ ਵੀ ਪੰਜ ਸੈਂਟੀਮੀਟਰ ਹੋ ਗਿਆ, ਇਹ ਵੀ ਪੰਜ ਸੈਂਟੀਮੀਟਰ ਹੋ ਗਿਆ। ਤੇ ਜੇ ਇਹ ਮੈਂ ਕੱਢਣਾ ਹੋਵੇ, ਕਰਨ ਕੱਢਣਾ ਹੋਵੇ ਤੇ ਕਿੱਦਾਂ ਕੱਢਾਂਗੇ ਅਸੀਂ? ਇਹਦਾ ਵਰਗ ਤੇ ਜਮਾ ਇਹਦਾ ਵਰਗ ਤੇ ਉਹਦਾ ਵਰਗਮੂਲ। ਇਹ ਪੰਜ ਹੈਗੀ ਹੈ, ਪੰਜ ਦਾ ਵਰਗ ਹੋ ਗਿਆ ਪੱਚੀ, ਠੀਕ ਹੈ। ਇਹ ਵੀ ਪੰਜ ਹੈਗੀ ਹੈ, ਇਹਦਾ ਪੰਜ ਦਾ ਵਰਗ ਹੋ ਗਿਆ ਪੱਚੀ। ਸੋ ਪੱਚੀ ਜਮਾ ਪੱਚੀ ਕਿੰਨਾ ਹੋ ਗਿਆ? ਪੰਜਾਹ। ਸੋ ਬੱਚਿਓ, ਇਹ ਜਿਹੜੀ ਭੁਜਾ ਹੈ, ਇਹ ਕਰਨ ਹੈਗਾ ਜਿਹੜਾ, ਇਹ ਆਉਣਾ ਸੀ ਪੰਜਾਹ ਦਾ ਵਰਗਮੂਲ। ਤੇ ਜੇ ਪੰਜਾਹ ਨੂੰ ਮੈਂ ਤੋੜਾਂ ਤੇ ਮੈਂ ਕਰਾਂਗਾ ਦੋ ਗੁਣਾ ਪੱਚੀ, ਤੇ ਪੱਚੀ ਦਾ ਵਰਗਮੂਲ ਹੁੰਦਾ ਪੰਜ, ਭਾਵ ਪੰਜ ਗੁਣਾ ਵਰਗਮੂਲ ਦੋ। ਜਾਂ ਮੈਂ ਪੰਜਾਹ ਵਰਗਮੂਲ ਲਿਖਾਂ ਤੇ ਜਾਂ ਲਿਖਾਂ ਪੰਜ ਗੁਣਾ ਵਰਗਮੂਲ ਦੋ, ਪਰ ਇਹਨਾਂ ਨੇ ਲਿਖਿਆ ਛੇ ਸੈਂਟੀਮੀਟਰ। ਸੋ ਬੱਚਿਓ, ਇਹ ਜਿਹੜੇ ਡਾਇਮੈਂਸ਼ਨ ਨੇ, ਇਹ ਜਿਹੜੇ ਪਸਾਰ ਦਿੱਤੇ ਨੇ ਇਹਨਾਂ ਨੇ, ਇਹ ਪੰਜ ਹੋਵੇ, ਇਹ ਪੰਜ ਹੋਵੇ, ਇਹ ਦਸ ਹੋਵੇ, ਤੇ ਫਿਰ ਇਹ ਛੇ ਨਹੀਂ ਹੋ ਸਕਦਾ। ਇਹਦੇ ਨਾਲ ਭੁਲੇਖਾ ਪੈਂਦਾ ਹੈ, ਕਿਉਂਕਿ ਪਾਈਥਾਗੋਰਸ ਸਿਧਾਂਤ ਦੇ ਹਿਸਾਬ ਨਾਲ ਜੇ ਇਹ ਪੰਜ ਹੈ, ਇਹ ਪੰਜ ਹੈ, ਤੇ ਫਿਰ ਇਹ ਜਿਹੜਾ ਕਰਨ ਹੈਗਾ, ਇਹ ਪੰਜ ਦਾ ਵਰਗ ਪੱਚੀ ਜਮਾ ਪੰਜ ਦਾ ਵਰਗ ਪੱਚੀ, ਤੇ ਪੱਚੀ ਜਮਾ ਪੱਚੀ ਕਿੰਨਾ ਹੁੰਦਾ ਹੈ? ਪੰਜਾਹ। ਸੋ ਇਹ ਬਣੇਗਾ ਪੰਜਾਹ ਦਾ ਵਰਗਮੂਲ, ਜਿਹਨੂੰ ਸਰਲ ਕਰਕੇ ਅਸੀਂ ਲਿਖਾਂਗੇ ਪੰਜ ਗੁਣਾ ਦੋ ਦਾ ਵਰਗਮੂਲ। ਪਰ ਇੱਥੇ ਇਹਨਾਂ ਨੇ ਲਿਖਿਆ ਛੇ ਸੈਂਟੀਮੀਟਰ। ਇਸੀ ਗਲਤੀ ਕਰਕੇ ਮੈਂ ਪਹਿਲਾਂ ਇਹ ਵਾਲਾ ਸਵਾਲ ਨਹੀਂ ਕੀਤਾ ਸੀ। ਸੋ ਹੁਣ ਤੁਹਾਨੂੰ ਇਹ ਗੱਲ ਪਤਾ ਲੱਗੀ ਬੱਚਿਓ, ਇੱਕ ਤੇ ਇਹਨਾਂ ਨੇ ਵਰਗ ਦੇ ਬਾਰੇ ਦੱਸਿਆ ਨਹੀਂ ਹੈਗਾ ਕਿ ਇਹ ਵਰਗ ਹੈ ਜਾਂ ਆਇਤ ਹੈ, ਪਹਿਲੀ ਗਲਤੀ ਇਹ ਵੇ। ਤੇ ਦੂਜੀ ਗੱਲ, ਇਹ ਜਿਹੜੀ ਭੁਜਾ ਹੈ ਇਹ ਛੇ ਸੈਂਟੀਮੀਟਰ ਨਹੀਂ ਹੋ ਸਕਦੀ, ਠੀਕ ਹੈ। ਸੋ ਖੈਰ, ਮੈਂ ਸਵਾਲ ਹੁਣ ਕਰ ਦਿੱਤਾ ਹੈ ਤੇ ਸਵਾਲ ਹੈਗਾ ਸਮਲੰਬ ਚਤੁਰਭੁਜ ਦਾ, ਤੇ ਇਦਾਂ ਤੁਸੀਂ ਇਹ ਖੇਤਰਫਲ ਕੱਢਣਾ ਹੈ। ਪਰ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਕਿ ਇਹ ਜਿਹੜੀ ਭੁਜਾ ਹੈ ਇਹ ਛੇ ਸੈਂਟੀਮੀਟਰ ਨਹੀਂ ਹੋ ਸਕਦੀ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।